ਇਹਨਾਂ ਲਈ ਪੰਥ ਕੋਈ ਮਾਇਨੇ ਨਹੀਂ ਰੱਖਦਾ, ਇਹਨਾਂ ਲਈ ਬਾਦਲਾਂ ਦੀ ਕੁਰਸੀ ਮਾਇਨੇ ਰੱਖਦੀ ਹੈ। 2 ਦਸੰਬਰ ਨੂੰ ਜਿਹੜਾ ਫੈਸਲਾ ਆਇਆ ਕਿ 7 ਮੈਂਬਰੀ ਕਮੇਟੀ ਬਣੀ ਆ, ਇਹ ਫੈਸਲੇ ਨੂੰ ਖੁਦ ਨਹੀਂ ਮੰਨਦੇ, ਇਹ ਤਖਤ ਸਾਹਿਬ ਨੂੰ ਕੀ ਮੰਨਣਗੇ, ਦੱਸੋ ਜੀ?
ਜਿਹੜਾ 2 ਦਸੰਬਰ ਦਾ ਫੈਸਲਾ, ਜਿਹੜਾ 2 ਦਸੰਬਰ ਦਾ ਫੈਸਲਾ ਤਾਂ ਉਹ ਨਿਗਰਾਨ ਕਰਦਾ।
ਇਹ ਜਥੇਦਾਰ ਇਹਨਾਂ
ਤੁਹਾਨੂੰ ਇਹਨਾਂ ਨੇ ਇੱਕ ਪਰਚੀ ਕਿਹਾ ਸੀ ਸਰਦਾਰ ਸਾਹਿਬ, ਆਪਾਂ ਇੱਕ ਮਿੰਟ, ਤੁਹਾਡੀ ਸਰ ਦੀ ਗੱਲ ਰੁਕਦੀ ਆ, ਮੈਂ ਮਾਫ ਕਰਨਾ, ਪਰਚੀ ਲੱਭ ਰਿਹਾ ਸੀ। ਆਹ ਲਓ ਜੀ ਮੈਂਬਰ ਸਾਹਿਬ, ਇੱਕ ਮਿੰਟ, ਇੱਕ ਮਿੰਟ ਰੁਕੋ। ਆਹ ਪਹਿਲੀ ਪਰਚੀ ਹੈ ਜੀ, ਆਹ ਦੂਜੀ ਪਰਚੀ ਆ ਗਈ।
ਨਹੀਂ, ਸ਼੍ਰੋਮਣੀ ਕਮੇਟੀ ਕਿੱਥੇ ਲਈ ਹੋਇਆ? ਸ਼੍ਰੋਮਣੀ ਅਕਾਲੀ ਦਲ, ਇਹ ਤਾਂ ਸਾਡੀ ਪਰਚੀ ਹੈ।
ਇਹੋ ਪਰਚੀ ਉਹਨਾਂ ਜਾਰੀ
ਨਹੀਂ ਹੋ ਰਹੀ, ਨਹੀਂ ਜਾਰੀ ਉਹਨਾਂ ਦੀ ਪਰਚੀ ਹੋਰ। ਇਹ ਨਹੀਂ ਹੈਗੀ, ਇਹ ਨਹੀਂ ਹੈਗੀ, ਇਹ ਨਹੀਂ ਹੈਗੀ, ਇਹ ਨਹੀਂ ਹੈਗੀ, ਇਹ ਨਹੀਂ ਹੈਗੀ ਬਸ।
ਇਹ ਬਾਦਲ ਪੰਥਕ ਪਾਰਟੀ ਨਹੀਂ ਹੈ, ਹੋ ਨਹੀਂ ਸਕਦੇ।
ਨੌਜਵਾਨਾਂ ਦੀ ਆਵਾਜ਼ ਸੁਣ ਲਓ, ਗੱਲ ਸੁਣ ਲਓ ਇਹਨਾਂ ਦੀ।
ਯਾਰ, ਜਥੇ ਦੇ ਨਾਲ ਬੱਚਾ ਮੇਰਾ, ਇਹਦੇ ਨਾਲ ਕਿਆ ਵੇਚਣਾ? ਇਹ ਸਾਡਾ ਬੱਚਾ ਹੈ।
ਬੱਚਿਆਂ ਨੂੰ ਗੱਲ ਵੱਖਰੀ।
ਨਹੀਂ, ਸਾਡਾ ਬੱਚਾ ਹੈ, ਅਸੀਂ ਇਹਦਾ
ਅਸੀਂ ਸਤਿਕਾਰ ਕਰਦੇ ਮੈਂ ਕਿਹਾ ਸਤਿਕਾਰ ਕਰਦੇ ਆ, ਤੁਸੀਂ ਪੰਥ ਦੀ ਗੱਲ ਕਰੋ।
ਵੱਡਿਆਂ ਤੌਰ
ਸਤਿਕਾਰ ਕਰਾਂਗੇ, ਤੁਸੀਂ ਪੰਥ ਦੀ ਗੱਲ ਕਰੋ।
ਪੰਥ ਦੀ ਉਹ ਗੱਲ ਕਰਦੇ ਆ ਕੋਈ।
ਬਾਦਲ ਦੀ ਗੱਲ ਨਾ ਕਰੋ, ਪੰਥ ਦੀ ਗੱਲ ਕਰੋ, ਬੇਨਤੀ ਹੈ।
ਨਹੀਂ, ਬਾਦਲ ਇੱਥੇ ਕਿੱਥੇ ਆ ਗਿਆ?
ਤੁਸੀਂ ਆਪ ਕਿਹਾ।
ਕਿੱਥੇ? ਮੈਂ ਤਾਂ ਕਿਹਾ ਹੀ ਨਹੀਂ।
ਤੁਸੀਂ ਕਹਿੰਦੇ ਅਸਲੀ ਅਕਾਲੀ ਦਲ।
ਤੁਸੀਂ ਕੁਐਸਚਨ ਕੀਤਾ, ਨਹੀਂ ਕਿਹਾ ਮੈਂ। ਮੈਂ ਕਹੀ ਗੱਲ ਇਹ, ਮੈਂ ਤਾਂ ਕਿਹਾ ਹੀ ਨਹੀਂ, ਮੈਂ ਤਾਂ ਸ਼ਬਦ ਹੀ ਨਹੀਂ ਕਿਹਾ।
ਤੁਸੀਂ ਕਹੋ।
ਸ਼ਬਦ ਹੀ ਨਹੀਂ ਕਿਹਾ ਮੈਂ ਤਾਂ।
ਰਿਕਾਰਡ ਹੈ ਭਾਈ ਸਾਹਿਬ, ਰਿਕਾਰਡ ਹੈ, ਕੈਮਰੇ ਲੱਗੇ ਹੋਏ।
ਨਹੀਂ ਕਿਹਾ। ਮੈਂ ਇਹ ਗੱਲ ਕਹੀ ਹੈ ਵੀ ਉਹਨਾਂ ਨੇ
ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਆ, ਪਰ ਸ਼ਾਇਦ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਕਿਵੇਂ ਵੇਖਦੇ ਹੋ ਜੀ ਆਉਣ ਵਾਲੇ ਸਮੇਂ 'ਚ ਮੈਂਬਰ ਸਾਹਿਬ, ਪ੍ਰਧਾਨਗੀ ਜਿਹੜੇ ਅਕਾਲੀ ਦਲ ਦੀ? ਵੈਸੇ ਆਪਾਂ ਆਪਸੀ ਗੱਲ ਕਰਦੇ ਹਾਂ।
ਡੈਲੀਗੇਟ ਬਣਨੇ ਆ, ਜਿਹਨੂੰ ਡੈਲੀਗੇਟ ਪ੍ਰਧਾਨ ਬਣਾਉਣਗੇ ਅਸੀਂ ਮੰਨ ਲਾਂਗੇ।